ਸ਼੍ਰੇਸ਼, ਉਹ ਗੋਪੀ। ਚਲੋ, ਆ ਬੇਟਾ, ਆ। ਲਿਆਓ। ਇੱਕ ਬੱਚਾ ਉਧਰ ਦੇਖ ਪਿੱਛੇ।
ਹਾਂਜੀ।
ਚੱਲ ਇੱਧਰ ਦੇਖੋ।
ਬੰਦ।
ਇੱਧਰ ਦੇਖੋ, ਫੋਟੋ ਖਿੱਚ ਲਾ ਪਿੱਛੇ।
ਇੱਧਰ ਤੇ ਸਾਹਮਣੇ ਬੇਟਾ, ਇਹਨੂੰ ਘੁਮਾਇਆ। ਹਾਂ, ਚਲੋ। ਬੰਦ, ਬੰਦ।
ਸ਼੍ਰੇਸ਼, ਉਹ ਗੋਪੀ। ਚਲੋ, ਆ ਬੇਟਾ, ਆ। ਲਿਆਓ। ਇੱਕ ਬੱਚਾ ਉਧਰ ਦੇਖ ਪਿੱਛੇ।
ਹਾਂਜੀ।
ਚੱਲ ਇੱਧਰ ਦੇਖੋ।
ਬੰਦ।
ਇੱਧਰ ਦੇਖੋ, ਫੋਟੋ ਖਿੱਚ ਲਾ ਪਿੱਛੇ।
ਇੱਧਰ ਤੇ ਸਾਹਮਣੇ ਬੇਟਾ, ਇਹਨੂੰ ਘੁਮਾਇਆ। ਹਾਂ, ਚਲੋ। ਬੰਦ, ਬੰਦ।
ਹਾਂਜੀ ਪ੍ਰਧਾਨ ਜੀ, ਅੱਜ ਰੱਖੜੀ ਦੇ ਸ਼ੁਭ ਤਿਉਹਾਰ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਰੱਖੜ ਪੁੰਨਿਆ ਦੇ ਉੱਤੇ, ਅੱਜ ਰੱਖੜੀ ਦੇ ਤਿਉਹਾਰ ਉੱਤੇ ਦੇਸ਼ ਵਿਦੇਸ਼ ਵਸਦੀਆਂ ਆਪਣੀਆਂ ਸਾਰੀਆਂ ਹੀ, ਜਿਹੜਾ ਇੱਕ ਭੈਣ ਤੇ ਭਰਾ ਦਾ ਇੱਕ ਪਵਿੱਤਰ ਤਿਉਹਾਰ ਆ, ਉਹਦੇ ਉੱਪਰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਰੱਖੜੀ ਤੇ ਰੱਖੜ ਪੁੰਨਿਆ ਦਾ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਪ੍ਰਮਾਤਮਾ ਸਦਾ ਇਸ ਪਵਿੱਤਰ ਰਿਸ਼ਤੇ, ਭੈਣ ਤੇ ਭਰਾ ਦੇ ਰਿਸ਼ਤੇ ਉੱਪਰ ਸਦਾ ਮਿਹਰ ਭਰਿਆ ਹੱਥ ਰੱਖਣ ਔਰ ਇਹ ਪਵਿੱਤਰ ਰਿਸ਼ਤਾ ਸਦਾ ਜਿਹੜਾ ਆ, ਭਰਾ ਭੈਣਾਂ ਦੇ ਸਾਹਾਂ 'ਚ ਜੀਣ ਤੇ ਭੈਣਾਂ ਭਰਾ ਦੇ ਸਾਹਾਂ 'ਚ ਜੀਣ, ਸਦਾ ਇਹ ਜਿਹੜਾ ਪਵਿੱਤਰ ਰਿਸ਼ਤਾ ਸਦਾ ਬਣਿਆ ਰਵੇ। ਔਰ ਖਾਸ ਕਰਕੇ ਅੱਜ ਨਗਰ ਕੌਂਸਲ ਵਿਖੇ ਮੇਰੀਆਂ ਨੰਨੀਆਂ ਮੁੰਨੀਆਂ, ਛੋਟੀਆਂ ਵੱਡੀਆਂ, ਹਰ ਸਾਲ ਦੀ ਤਰ੍ਹਾਂ ਤੇ ਜਦੋਂ ਦਾ ਮੈਂ ਨਗਰ ਕੌਂਸਲ ਦਾ ਪ੍ਰਧਾਨ ਬਣਿਆ, ਹਰ ਸਾਲ ਮੇਰੀਆਂ ਭੈਣਾਂ ਮੇਰੇ ਵਾਸਤੇ ਰੱਖੜੀ ਬੰਨ੍ਹਣ ਆਉਂਦੀਆਂ ਔਰ ਬਹੁਤ ਸਾਰੇ ਲੋਕਾਂ ਵਾਸਤੇ ਇਹ ਤਿਉਹਾਰ ਕੋਈ ਇੱਕ ਇੱਕ ਦੇਣੇ ਲੈਣੇ ਦਾ ਪ੍ਰਤੀਕ ਹੋਊ, ਪਰ ਮੇਰੇ ਲਈ ਔਰ ਮੇਰੀਆਂ ਇਹਨਾਂ ਭੈਣਾਂ ਵਾਸਤੇ ਸਾਡਾ ਇੱਕ ਬੰਧਨ ਦਾ ਇਹ ਰਿਸ਼ਤਾ ਆ। ਪ੍ਰਮਾਤਮਾ ਸਦਾ ਸਾਨੂੰ ਇਸ ਰਿਸ਼ਤੇ 'ਚ ਬੰਨ੍ਹਿਆ ਰੱਖੇ ਔਰ ਮੈਂ ਅਰਦਾਸ ਕਰਦਾ ਕਿ ਪ੍ਰਮਾਤਮਾ ਛੇਵੀਂ ਪਾਤਸ਼ਾਹੀ ਮੇਰੇ ਇਸ ਸਮੁੱਚੀਆਂ ਭੈਣਾਂ ਤੇ ਮਿਹਰ ਭਰਿਆ ਹੱਥ ਰੱਖੇ, ਸਮੁੱਚੀਆਂ ਮੇਰੀਆਂ ਨਹੀਂ, ਸਮੁੱਚੇ ਭਰਾਵਾਂ ਦੀਆਂ ਭੈਣਾਂ ਤੇ, ਔਰ ਜਿਹੜੀਆਂ ਭੈਣਾਂ ਆ ਸਮੁੱਚੇ ਭਰਾਵਾਂ ਵਾਸਤੇ ਜਿਹੜਾ ਲੰਬੀ ਉਮਰ ਦੀ ਅਰਦਾਸ ਕਰਦੀਆਂ ਨੇ, ਔਰ ਸਾਰੀਆਂ ਹੀ ਭੈਣਾਂ ਦੇ ਉੱਤੇ ਮਿਹਰ ਭਰਿਆ ਹੱਥ ਪ੍ਰਮਾਤਮਾ ਰੱਖੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਰੇ ਨਹੀਂ ਵੱਜਣੀ।